ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਡਹੰਸ ਮਹੱਲਾ ਤੀਜਾ। ਰੋਵਹਿ ਪਿਰਹਿ ਵਿਛੁੰਨੀਆ, ਮੈਂ ਪਿਰ ਸੱਚੜਾ ਹੈ ਸਦਾ ਨਾਲੇ।
ਮੈਂ ਪਿਰ ਸੱਚੜਾ ਹੈ ਸਦਾ ਨਾਲੇ।
ਜਿਨੀ ਚੱਲਣ ਸਹੀ ਜਾਣਿਆ, ਸਤਿਗੁਰ ਸੇਵਹਿ ਨਾਮ ਸਮਾਲੇ। ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ। ਸਤਿਗੁਰ ਸੇਵ ਸੁਖ ਪਾਇਆ, ਸਬਦੇ ਕਾਲ ਮਾਰ ਸੱਚ ਉਰ ਧਾਰ।
ਸਬਦੇ ਕਾਲ ਮਾਰ ਸੱਚ ਔਰ ਧਾਰ।
ਮਾਰ
ਔਰ ਧਾਰ ਵੱਖਰਾ ਹੀ ਪਾਠ ਹੈ।
ਫਿਰ ਆਵਣ ਜਾਣ ਨਾ ਹੋਇਆ।
ਫਿਰ ਆਵਣ ਜਾਣਨਾ ਹੋਇਆ, ਹੋਇਆ ਬੋਲਣਾ, ਹੋਇਆ ਇਉਂ ਨਹੀਂ ਬੋਲਣਾ।
ਹੋਇਆ। ਸੱਚਾ ਸਾਹਿਬ ਸੱਚੀ ਨਾਈ, ਵੇਖੈ ਨਦਰ ਨਿਹਾਲੇ। ਰੂਵਹਿ ਪਿਰਹੁ ਵਿਛੁੰਨੀਆ, ਮੈਂ ਪਿਰ ਸੱਚੜਾ ਹੈ ਸਦਾ ਨਾਲੇ। ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ, ਕਿਵ ਮਿਲਾਂ ਪ੍ਰੀਤਮ ਪਿਆਰੇ। ਸਤਿਗੁਰ ਮੇਲੀ ਤਾਂ ਸਹਿਜ ਮਿਲੀ, ਪਿਰ ਰਾਖਿਆ ਉਰ ਧਾਰੇ।
ਹਾਂ, ਇਹ ਰਾਰੇ ਨੂੰ ਸਿਹਾਰੀ ਨਹੀਂ ਹੈ, ਇਹ ਇਕੱਠਾ ਪਾਠ ਹੈ ਉਰ ਧਾਰੇ।
ਸਦਾ ਉਰ ਧਾਰੇ ਨੇਹੁ ਨਾਲ ਪਿਆਰੇ, ਸਤਿਗੁਰ ਤੇ ਪਿਰ ਦਿਸੈ। ਮਾਇਆ ਮੋਹ ਕਾ ਕੱਚਾ ਚੋਲਾ, ਤਿਤ ਪੈਦੈ ਪਗ ਖਿਸੈ।
ਹਾਂ, ਪਾਗ ਵੀ ਪੋਲਾ ਬੋਲਣਾ ਹੈ, ਪੱਗ ਨਹੀਂ ਕਹਿ ਦੇਣਾ, ਖਿਸੈ ਵੀ ਪੋਲਾ ਹੀ ਬੋਲਣਾ ਹੈ।
ਪਿਰ ਰੰਗ ਰਾਤਾ ਸੋ ਸੱਚਾ ਚੋਲਾ, ਤਿਤ ਪੈਦੈ ਤਿਖਾ ਨਿਵਾਰੇ। ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ, ਕਿਉ ਮਿਲਾ ਪ੍ਰੀਤਮ ਪਿਆਰੇ। ਮੈਂ ਪ੍ਰਭ ਸੱਚ ਪਛਾਣਿਆ, ਹੋਰ ਭੂਲੀ ਅਵਗਣ ਆਰੇ। ਮੈਂ ਸਦਾ ਰਾਵੇ ਪਿਰ ਆਪਣਾ, ਸੱਚੜੈ ਸ਼ਬਦ ਵਿਚਾਰੇ। ਸੱਚੈ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ।
ਵਿਚਾਰੇ ਬਿਹਾਰੀ ਨਾਲ ਬੋਲਣਾ। ਸੱਚਾ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ।
ਮਿਲ ਸਤਿਗੁਰ ਪ੍ਰੀਤਮ ਪਾਇਆ, ਅੰਤਰ ਰੰਗ ਰਾਤੀ ਸਹਜੇ ਮਾਤੀ। ਗਿਆ ਦੁਸ਼ਮਣ ਦੁਖ ਸਬਾਇਆ।
ਗਿਆ ਇਉਂ ਨਹੀਂ ਬੋਲਣਾ,
ਗਿਆ ਦੁਸ਼ਮਣ ਦੁਖ ਸਬਾਇਆ।
ਸਿੱਧਾ ਬੋਲਿਆ ਕਰ ਗਿਆ।
ਗਿਆ।
ਗਿਆ ਦੁਸ਼ਮਨ ਦੁੱਖ ਸਬਾਇਆ।
ਆਪਣੇ ਗੁਰ ਕਉ ਤਨ ਮਨ ਦੀਜੈ ਤਾ ਮਨ ਭੀਜੈ, ਤ੍ਰਿਸ਼ਨਾ ਦੂਖ ਨਿਵਾਰੇ।
ਆਪਣੇ ਗੁਰ ਕਉ ਤਨ ਮਨ ਦੀਜੈ ਤਾਂ ਮਨ ਭੀਜੈ। ਇੱਥੇ ਵਿਸਰਾਮ।
ਮੈਂ ਪਿਰ ਸੱਚ ਪਛਾਣਿਆ, ਹੋਰ ਭੂਲੀ ਅਵਗਣ ਆਰੇ। ਸੱਚੜੈ ਆਪ ਜਗਤੋ ਪਾਇਆ, ਗੁਰ ਬਿਨ ਘੋਰ ਅੰਧਾਰੋ।
ਗੁਰ ਬਿਨ ਘੋਰ ਅੰਧਾਰੋ।
ਘੋਰ। ਆਪ ਮਿਲਾਏ ਆਪ ਮਿਲੈ ਆਪੇ ਦੇ ਪਿਆਰੋ, ਆਪੇ ਦੇ ਪਿਆਰੋ ਸਹਿਜ ਵਾਪਾਰੋ। ਗੁਰਮੁਖ ਜਨਮ ਸਵਾਰੇ। ਧਨ ਜਗ ਮਹਿ ਆਇਆ ਆਪ ਗਵਾਇਆ, ਦਰ ਸਾਚੈ ਸਚਿਆਰੋ। ਗਿਆਨ ਰਤਨ ਘਟ ਚਾਨਣ ਹੋਆ, ਨਾਨਕ ਨਾਮ ਪਿਆਰੋ। ਸੱਚੜੈ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰੋ।
ਗੁਰ ਬਿਨ, ਇੱਥੇ ਠਮਕ ਲਾ ਕੇ ਫਿਰ ਸਪਸ਼ਟ ਜਿਹਾ ਹੋ ਜਾਂਦਾ, ਗੁਰ ਬਿਨ ਘੋਰ ਅੰਧਾਰੋ। ਵਡਹੰਸ ਮਹੱਲਾ ਤੀਜਾ। ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੈ ਆਏ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੈ ਆਵੈ ਜਾਏ। ਹੋਰ ਮਰ ਜੰਮੈ ਆਵਹਿ ਜਾਵਹਿ, ਅੰਤ ਗਏ ਪਛਤਾਵਹਿ। ਬਿਨ ਨਾਵੈ ਸੁਖ ਨ ਹੋਈ। ਹੋਰ ਇੱਥੇ ਯਮਕ ਲਾ ਦੇਣੀ ਹੈ। ਮਰ ਜੰਮੈ ਆਵਹਿ ਜਾਵਹਿ, ਇੱਥੇ ਠਮਕ। ਅੰਤ ਗਏ ਪਛਤਾਵਹਿ, ਇੱਥੇ ਵਿਸਰਾਮ। ਬਿਨ ਨਾਵੈ ਸੁਖ ਨ ਹੋਈ। ਐਥੈ ਕਮਾਵੈ ਸੋ ਫਲ ਪਾਵੈ, ਮਨਮੁਖ ਹੈ ਪਤ ਖੋਈ। ਜਮਪੁਰ ਘੂਰ ਅੰਧਾਰ ਮਹਾ ਗੁਬਾਰ, ਨਾ ਤਿਥੈ ਭੈਣ ਨਾ ਭਾਈ। ਜਮਪੁਰ ਘੂਰ ਅੰਧਾਰ, ਇੱਥੇ ਠਮਕ, ਮਹਾ ਗੁਬਾਰ, ਇੱਥੇ ਵਿਸਰਾਮ। ਨਾ ਤਿਥੈ ਭੈਣ ਨਾ ਭਾਈ। ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੈ ਆਈ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਭ੍ਰਮ ਮਾਇਆ ਵਿੱਚੋਂ ਕੱਟੀਐ, ਸੱਚੜਾ ਨਾਮ ਸਮਾਏ। ਸੱਚਾ ਨਾਮ ਸਮਾਏ ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹੈ ਦਿਨ ਰਾਤੀ, ਵਿੱਚੋ ਹਉਮੈ ਜਾਏ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ, ਤਿਨ ਕੈ ਹਉ ਲਾਗੋ ਪਾਏ। ਕਾਇਆ ਕੰਚਨ ਤਾ ਥੀਐ, ਜਾ ਸਤਿਗੁਰ ਲਏ ਮਿਲਾਏ। ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ। ਬਿਨ ਸਤਿਗੁਰ ਭਰਮ ਭੁਲਾਣੀਆ, ਕਿਆ ਮੋਹ ਦੇਸਨ ਆਗੈ ਜਾਏ। ਕਿਆ ਦੇਨ ਮੋਹ ਜਾਏ ਅਵਗੁਣ ਪਛਤਾਏ। ਦੁਖੋ ਦੁਖ ਕਮਾਏ। ਨਾਮ ਰਤੀਆ ਸੇ ਰੰਗ ਚਲੂਲਾ, ਫੇਰ ਕੈ ਅੰਕ ਸਮਾਏ। ਤਿਸ ਜੇ ਵਡ ਅਵਰ ਨਾ ਸੂਝਈ, ਕਿਸ ਆਗੈ ਕਹੀਐ ਜਾਏ। ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ। ਜਿਨੀ ਸੱਚੜਾ ਸੱਚ ਸਲਾਹਿਆ, ਹਾਂ ਤਿਨ ਲਾਗੋ ਪਾਏ। ਸੇ ਜਨ ਸੱਚੇ ਨਿਰਮਲੇ, ਤਿਨ ਮਿਲਿਆ ਮਲ ਸਭ ਜਾਏ।
ਮਲ ਪੋਲਾ ਹੀ ਉਚਾਰਨ ਕਰਨਾ ਹੈ। ਤਿਨ ਮਿਲਿਆ ਮਾਲ ਸਭ ਜਾਏ, ਸੱਚਾ ਸਰਨਾਏ, ਸੱਚਾ ਸਹਿਜ ਸੁਭਾਏ। ਵਿਸਰਾਮ। ਤਿਨ ਮਿਲਿਆ ਮਲ ਸਭ ਜਾਏ, ਸੱਚਾ ਸਰਨਾਏ, ਇੱਥੇ ਵਿਸਰਾਮ ਹੈ। ਸੱਚਾ ਸਹਿਜ ਸੁਭਾਈ। ਨਾਮ ਨਿਰੰਜਨ ਅਗਮ ਅਗੋਚਰਾ, ਸਤਿਗੁਰ ਦੀਆ ਬੁਝਾਏ। ਆਨ ਦਿਨ ਭਗਤ ਕਰਹਿ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸੱਚੜਾ ਸੱਚ ਧਿਆਇਆ, ਹਉ ਤਿਨ ਕੈ ਲਾਗੋ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।